ਬਲੈਕ ਆਊਟ ਇੱਕ ਬਹੁਤ ਇੰਪੋਰਟੈਂਟ ਚੀਜ਼ ਹੈ ਸੇਫਟੀ ਵਾਸਤੇ। ਜੇ ਸਪੋਜ਼ ਆਪਾਂ ਐਨੀਮੀ ਦੇ ਏਅਰਕ੍ਰਾਫਟ ਆਉਂਦੇ ਨੇ, ਉਹਨਾਂ ਨੂੰ ਲੱਭਣਾ, ਲਾਈਟ ਇੱਕ ਬਹੁਤ ਛੋਟੀ ਜਿਹੀ ਵੀ ਲਾਈਟ ਹੋਏ ਰਾਤ ਦੇ ਟਾਈਮ ਨਾ, ਬਹੁਤ ਦੂਰ ਤੱਕ ਦਿਖਦੀ ਹੈ। ਤੇ ਦੇਖਿਆ ਬਲੈਕ ਆਊਟ ਨਾਲ ਉਹਨਾਂ ਨੂੰ ਪਤਾ ਨਹੀਂ ਲੱਗੇਗਾ ਸ਼ਹਿਰ ਕਿੱਥੇ, ਪਿੰਡ ਕਿੱਥੇ, ਖਾਲੀ ਜ਼ਮੀਨ ਕਿੱਥੇ। ਉਸ ਵਾਸਤੇ ਸਟ੍ਰਿਕਟ ਬਲੈਕ ਆਊਟ ਕਰਨਾ ਬਹੁਤ ਜ਼ਰੂਰੀ ਹੈ। ਪੈਨਿਕ, ਬਿਲਕੁਲ ਪੈਨਿਕ ਨਾ ਕਰਨ, ਸਭ ਕੁਝ ਠੀਕ ਹੈ, ਸ਼ਾਂਤੀ ਰੱਖਣ, ਘਬਰਾਉਣ ਨਾ ਬਿਲਕੁਲ। ਤੇ ਜੋ ਵੀ ਹੈ ਐਡਮਿਨਿਸਟ੍ਰੇਸ਼ਨ ਪੂਰਾ ਧਿਆਨ ਰੱਖ ਰਿਹਾ, ਸਭ ਕੁਝ ਠੀਕ ਹੈ। ਅਸੀਂ ਬੈਠੇ ਹਾਂ, ਸਾਡੇ ਹੁੰਦੇ ਟੈਨਸ਼ਨ ਦੀ ਲੋੜ ਨਹੀਂ।
ਇੱਥੇ ਦੇਸ਼ ਭਰ ਦੇ ਵਿੱਚ ਮੌਕ ਡਰਿੱਲ ਜਿਹੜੀ ਹੈ ਉਹ ਲਗਾਤਾਰ ਕਰਵਾਈ ਜਾ ਰਹੀ ਹੈ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਤਾਂ ਅੱਜ ਪਟਿਆਲਾ ਦੇ ਵਿੱਚ ਵੀ ਜਿਹੜੀ ਹੈ ਮੌਕ ਡਰਿੱਲ ਕਰਾਈ ਜਾ ਰਹੀ ਹੈ ਔਰ ਤੁਸੀਂ ਤਸਵੀਰ ਦੇਖ ਸਕਦੇ ਹੋ। ਫਿਲਹਾਲ ਪਟਿਆਲਾ ਸਟੇਸ਼ਨ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਤਾਂ ਜਿੱਥੇ ਲਗਾਤਾਰ ਜਿਹੜੀ ਹੈ ਸਿਖਲਾਈ ਦਿੱਤੀ ਜਾਂਦੀ ਹੈ ਕਿ ਅਗਰ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਇਸ ਤਰੀਕੇ ਦੇ ਨਾਲ ਸਾਇਰਨ ਵੱਜਣਗੇ ਔਰ ਦੂਸਰੇ ਪਾਸੇ ਜਿਹੜੇ ਨੇ ਉਹ ਲੋਕਾਂ ਨੂੰ ਕਿਹਾ ਜਾ ਰਿਹਾ ਹੈ ਕਿ ਅਗਰ ਕੋਈ ਸਾਇਰਨ ਵੱਜਦਾ ਹੈਗਾ ਤਾਂ ਕੋਈ ਹਵਾਈ ਹਮਲਾ ਹੁੰਦਾ ਹੈ ਜਾਂ ਦੂਸਰੇ ਪਾਸੇ ਕੋਈ ਹੋਰ ਬੰਬ ਦਾ ਹਮਲਾ ਹੁੰਦਾ, ਗੋਲੀ ਚੱਲਦੀ ਹੈ, ਤਾਂ ਉਸ ਚੀਜ਼ ਦੀ ਜਿਹੜੀ ਹੈ ਸਿਖਲਾਈ ਅੱਜ ਪਟਿਆਲਾ ਦੇ ਰੇਲਵੇ ਸਟੇਸ਼ਨ ਦੇ ਉੱਤੇ ਦਿੱਤੀ ਜਾ ਰਹੀ ਹੈ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਫਿਲਹਾਲ ਸਿੱਧੀਆਂ ਤਸਵੀਰਾਂ ਤੁਹਾਨੂੰ ਅਸੀਂ ਪਟਿਆਲਾ ਰੇਲਵੇ ਸਟੇਸ਼ਨ ਤੋਂ ਦਿਖਾ ਰਹੇ ਹਾਂ, ਤਾਂ ਜਿੱਥੇ ਵੱਖ-ਵੱਖ ਸਾਇਰਨ ਵਜਾਏ ਜਾ ਰਹੇ ਆ ਔਰ ਦੂਸਰੇ ਪਾਸੇ ਲਗਾਤਾਰ ਜਿਸ ਤਰ੍ਹਾਂ ਕੋਈ ਜ਼ਖਮੀ ਹੁੰਦਾ ਉਸ ਨੂੰ ਕਿਸ ਤਰ੍ਹਾਂ ਐਂਬੂਲੈਂਸ ਤੇ ਲੈ ਕੇ ਜਾਇਆ ਜਾਂਦਾ ਔਰ ਐਂਬੂਲੈਂਸ ਤੱਕ ਪਹੁੰਚਾਇਆ ਜਾਂਦਾ, ਤਾਂ ਉਸ ਤੋਂ ਬਾਅਦ ਹਸਪੀਟਲ ਦੇ ਤੱਕ ਜਿਹੜਾ ਹੈਗਾ ਉਹ ਰੁਖ ਕੀਤਾ ਜਾਂਦਾ। ਔਰ ਲਗਾਤਾਰ ਤਸਵੀਰ ਜਿਹੜੀ ਹੈ ਉਹ ਪਟਿਆਲਾ ਰੇਲਵੇ ਸਟੇਸ਼ਨ ਤੋਂ ਤੁਹਾਨੂੰ ਸਾਂਝੀ ਕਰ ਰਿਹਾ, ਤਾਂ ਜਿੱਥੇ ਇੱਕ ਮੌਕ ਡਰਿੱਲ ਜਿਹੜੀ ਹੈ ਉਹ ਕਰਵਾਈ ਜਾ ਰਹੀ ਹੈ। ਤਾਂ ਤਸਵੀਰ ਜਿਹੜੀ ਤੁਸੀਂ ਦੇਖ ਸਕਦੇ ਹੋ, ਅਗਰ ਕੋਈ ਹਮਲਾ ਹੁੰਦਾ ਹੈ ਤਾਂ ਉਹਨੂੰ ਕਿਸ ਤਰੀਕੇ ਦੇ ਨਾਲ ਨਜਿੱਠਣਾ ਹੁੰਦਾ ਹੈ, ਤਾਂ ਸਿਖਲਾਈ ਜਿਹੜੀ ਹੈ ਪ੍ਰੋਪਰ ਤਰੀਕੇ ਦੇ ਨਾਲ ਸਾਇਰਨ ਵਜਾ ਕੇ ਐਂਬੂਲੈਂਸਾਂ ਔਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਔਰ ਇੱਧਰ ਤਸਵੀਰ ਦੇ ਵਿੱਚ ਅਗਰ ਕੋਈ ਜ਼ਖਮੀ ਹੁੰਦਾ ਤਾਂ ਉਸ ਨੂੰ ਕਿਸ ਤਰ੍ਹਾਂ ਜਿਹੜਾ ਇੱਥੋਂ ਲਿਜਾਇਆ ਜਾਏਗਾ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਕੋਈ ਅਗਰ ਬਲਾਸਟ ਹੁੰਦਾ ਹੈ ਜਾਂ ਕੋਈ ਗੱਲਬਾਤ ਹੁੰਦੀ ਹੈ, ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਕਿਸ ਤਰ੍ਹਾਂ ਮਦਦ ਕੀਤੀ ਜਾਣੀ ਹੈ, ਉਹ ਇੱਕ ਅੱਜ ਡੈਮੋ ਜਿਹੜੀ ਹੈ ਉਹ ਕਰਕੇ ਦਿਖਾਇਆ ਜਾ ਰਿਹਾ, ਮੌਕ ਡਰਿੱਲ ਕਰਕੇ ਦਿਖਾਈ ਜਾ ਰਹੀ ਹੈ। ਤਾਂ ਇਸ ਤੋਂ ਪਹਿਲਾਂ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਅਗਰ ਕੋਈ ਚੀਜ਼ ਨਹੀਂ ਮਿਲਦੀ ਤਾਂ ਕਿਸ ਤਰੀਕੇ ਦੇ ਨਾਲ ਰੱਸੀ ਦੇ ਨਾਲ ਹੀ ਜਿਹੜਾ ਹੈਗਾ ਮਰੀਜ਼ ਨੇ ਜਾਂ ਇਹਨਾਂ ਨੂੰ ਕੋਈ ਸੱਟ ਚੋਟ ਲੱਗ ਜਾਂਦੀ ਹੈ ਤਾਂ ਐਂਬੂਲੈਂਸ ਤੱਕ ਕਿਸ ਤਰ੍ਹਾਂ ਪਹੁੰਚਾਉਣਾ ਹੈ, ਤਾਂ ਵੱਖ-ਵੱਖ ਤਰੀਕੇ ਦੇ ਨਾਲ ਜਿਹੜੇ ਸਾਇਰਨ ਨੇ ਉਹ ਵਜਾਏ ਜਾ ਰਹੇ ਆ ਔਰ ਫਸਟ ਏਡ ਜਿਹੜੀ ਹੈਗੀ ਆ ਉਹ ਕਿਸ ਤਰ੍ਹਾਂ ਦਿੱਤੀ ਜਾਣੀ ਹੈ, ਤਾਂ ਇਸ ਚੀਜ਼ ਨੂੰ ਲੈ ਕੇ ਵੱਖ-ਵੱਖ ਜਿਹੜੇ ਆ ਪੜਾਅ ਦੱਸੇ ਜਾ ਰਹੇ ਹੈਗੇ ਆ। ਤਾਂ ਇਧਰਲੇ ਪਾਸੇ ਦੱਸਿਆ ਜਾ ਰਿਹਾ ਕਿਸ ਤਰੀਕੇ ਦੇ ਨਾਲ ਲੇਟ ਜਾਣਾ ਔਰ ਬੱਚਿਆਂ ਨੂੰ ਪੂਰੀ ਸਿਖਲਾਈ ਦਿੱਤੀ ਜਾ ਰਹੀ ਹੈ, ਘਰ ਦੇ ਵਿੱਚ ਕੋਈ ਅਗਰ ਅਣਸੁਖਾਵੀਂ ਘਟਨਾ ਜੇ ਵਾਪਰਦੀ ਹੈ ਤਾਂ ਕਿਸ ਤਰੀਕੇ ਦੇ ਨਾਲ ਨਜਿੱਠਣਾ ਹੈ। ਤਾਂ ਬਿਲਕੁਲ ਜਿਹੜਾ ਹੈਗਾ ਵੱਖ-ਵੱਖ ਤਰੀਕੇ ਦੇ ਨਾਲ ਸਮਝਾਇਆ ਜਾ ਰਿਹਾ। ਤਾਂ ਜ਼ਰੂਰ ਸਾਡੇ ਨਾਲ ਕਰਨਲ ਸਾਹਿਬ ਸਾਡੇ ਨਾਲ ਮੌਜੂਦ ਨੇ। ਸਰ, ਕਿਸ ਤਰ੍ਹਾਂ ਦੀ ਜਾਣਕਾਰੀ ਦਿੱਤੀ ਜਾ ਰਹੀ ਹੈ, ਮੌਕ ਡਰਿੱਲ ਜਿਹੜੀ ਹੈ ਕਰਵਾਈ ਜਾ ਰਹੀ ਹੈ, ਭਾਵੇਂ ਪੰਜਾਬ ਦੇ ਵੱਖ-ਵੱਖ ਸ਼ਹਿਰਾਂ 'ਚ ਕਰਾਈ ਜਾ ਰਹੀ ਹੈ, ਪਟਿਆਲੇ 'ਚ ਕਰਾਈ ਜਾ ਰਹੀ ਹੈ?
ਹਾਂਜੀ, ਇਹ ਪ੍ਰੈਕਟਿਸ ਕਰਾ ਰਹੇ ਆਪਾਂ ਇੱਕ ਤਰੀਕੇ ਦੀ ਐਮਰਜੈਂਸੀ ਵਾਸਤੇ, ਕੱਲ੍ਹ ਨੂੰ ਕੁਝ ਹੋ ਜਾਏ, ਜਿਵੇਂ ਪਾਕਿਸਤਾਨ ਦੇ ਰਿਐਕਸ਼ਨ ਆਉਂਦਾ ਹੈ, ਕੁਝ ਹੁੰਦਾ, ਤਾਂ ਆਪਾਂ ਪ੍ਰੀਪੇਅਰਡ ਹੋਈਏ ਹਮੇਸ਼ਾ ਹਰ ਚੀਜ਼ ਦੀ। ਇਸ ਕਰਕੇ ਮੌਕ ਡਰਿਲ, ਕਿਉਂਕਿ ਇਹ ਰੋਜ਼ ਦਾ ਮਾਹੌਲ ਨਹੀਂ ਹੈ, ਅੱਜਕੱਲ੍ਹ ਬਹੁਤ ਡਿਫਰੈਂਟ ਮਾਹੌਲ ਹੈ, ਉਸ ਕਰਕੇ ਮੌਕ ਡਰਿਲ ਕਰਾਈ ਜਾ ਰਹੀ ਹੈ ਤਾਂ ਕਿ ਹਰ ਕਿਸੇ ਨੂੰ ਪਤਾ ਹੋਏ ਕਰਨਾ ਕੀ ਹੈ।
ਪਰ ਲੋਕ ਇਸ ਚੀਜ਼ ਨੂੰ ਲੈ ਕੇ ਬਹੁਤ ਸ਼ਸ਼ੋਪੰਜ ਦੇ ਵਿੱਚ ਹੁੰਦੇ ਆ, ਡਰ ਲੋਕਾਂ ਦੇ ਵਿੱਚ ਬਹੁਤ ਵਹਿਮ ਭਰਮ ਬਣਿਆ ਹੋਇਆ। ਲੋਕ ਪੈਟਰੋਲ ਪੰਪਾਂ ਦੇ ਉੱਤੇ ਲਾਈਨਾਂ ਨੇ, ਕਰਿਆਨੇ ਦੀਆਂ ਦੁਕਾਨਾਂ ਤੇ ਰਸ਼ ਬਹੁਤ ਲੱਗਿਆ ਹੋਇਆ ਇਸ ਚੀਜ਼ ਨੂੰ ਲੈ ਕੇ।
ਨਹੀਂ, ਘਬਰਾਉਣ ਦੀ ਲੋੜ ਨਹੀਂ ਹੈ, ਸਭ ਕੁਝ ਕਾਬੂ 'ਚ ਹੈ, ਜਾਂ ਕੁਝ ਨਹੀਂ ਹੈ, ਤਾਂ ਬਸ ਨਾਰਮਲ ਪ੍ਰੈਕਟਿਸ ਹੈ, ਕਿਉਂਕਿ ਜੇ ਕੱਲ੍ਹ ਨੂੰ ਕੁਝ ਏਅਰ ਅਟੈਕ ਹੁੰਦਾ ਜਾਂ ਕੋਈ ਰਿਟੈਲੀਏਸ਼ਨ ਹੁੰਦੀ ਹੈ ਤਾਂ ਅਸੀਂ ਪ੍ਰੀਪੇਅਰਡ ਰਹੀਏ, ਤਾਂ ਕਿ ਨੁਕਸਾਨ, ਜੇ ਪ੍ਰੀਪੇਅਰਡ ਆ ਤਾਂ ਨੁਕਸਾਨ ਨਹੀਂ ਹੋਏਗਾ, ਕੋਈ ਜਾਨ ਮਾਲ ਦਾ ਨੁਕਸਾਨ ਨਹੀਂ ਹੋਏਗਾ, ਲੋਕਾਂ ਦੀ ਹੈਲਪ ਹੋ ਜਾਏਗੀ, ਬਸ ਉਸ ਵਾਸਤੇ।
ਅੱਛਾ ਕਰਨਲ ਸਾਹਿਬ, ਜਿਹੜੇ ਅੱਜ ਐਨਸੀਸੀ ਦੇ ਵੀ ਆਏ ਨੇ, ਹੋਰ ਬੱਚੇ ਵੀ ਆਏ ਆ, ਕਿਸ ਤਰੀਕੇ ਦੀ ਇਹਨਾਂ ਨੂੰ ਸਿਖਾਇਆ ਜਾ ਰਿਹਾ ਹੈਗਾ? ਜਿਸ ਤਰ੍ਹਾਂ ਇੱਕ ਸਾਇਰਨ ਸਿਖਾਇਆ ਜਾ ਰਿਹਾ, ਹੋਰ ਅਸੀਂ ਦੇਖ ਰਹੇ ਹਾਂ ਬਹੁਤ ਤਰੀਕੇ ਦੇ ਨਾਲ।
ਇਸ ਕਈ ਚੀਜ਼ਾਂ ਇਨਵੋਲਵ ਹੁੰਦੀਆਂ, ਸਾਇਰਨ ਵੱਜਣਾ, ਉਸ ਤੋਂ ਬਾਅਦ ਕੀ ਰਿਐਕਸ਼ਨ ਕਰਨਾ, ਤੇ ਜੇ ਬੰਬ ਬਲਾਸਟ ਹੈ ਇਵੈਕੂਏਸ਼ਨ ਕਰਨਾ, ਲੋਕਾਂ ਦੀ ਹੈਲਪ ਕਰਨਾ, ਕੋਈ ਮੈਡੀਕਲ ਐਮਰਜੈਂਸੀ ਉਹਦੀ ਹੈਲਪ ਕਰਨਾ, ਟ੍ਰੈਫਿਕ ਮੈਨੇਜਮੈਂਟ ਕਰਨਾ, ਸਿਕਿਉਰਿਟੀ ਦੀ ਸੈਕਿੰਡ ਸੈਟ ਸਟੋਰ ਔਰ ਸਿਕਿਉਰਿਟੀ ਉਸ ਹੈਲਪ ਕਰਨਾ। ਇੱਕ ਤਰੀਕੇ ਨਾਲ ਸਿਵਲ ਐਡਮਿਨਿਸਟ੍ਰੇਸ਼ਨ ਦਾ ਐਕਸਟੈਂਡਡ ਪਾਰਟ ਹੈ। ਜੋ ਸਿਵਲ ਐਡਮਿਨਿਸਟ੍ਰੇਸ਼ਨ ਰੋਲ ਦੇਗਾ, ਉਹ ਸਾਡਾ ਕੰਮ ਹੈ ਉਹਨੂੰ ਪੂਰਾ ਕਰਨਾ।
ਤਾਂ ਇਸ ਤੋਂ ਬਾਅਦ ਸਰ ਹੋਰ ਅੱਗੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸ ਤਰ੍ਹਾਂ ਦੀ ਜਿਹੜੀ ਹੈ ਜਾਣਕਾਰੀ ਦਿੱਤੀ ਜਾਏਗੀ?
ਹਾਂ, ਡਿਪੈਂਡ ਕਰੇਗਾ, ਇਹ ਪਹਿਲੀ ਸਟੇਜ ਹੈ, ਸ਼ੁਰੂਆਤ ਹੈ, ਇਸ ਤੋਂ ਬਾਅਦ ਫੇਰ ਚੱਲਾਂਗੇ ਅੱਗੇ, ਅਗਲਾ ਟਾਈਮ ਜਿੱਦਾਂ ਹੈਗਾ।
ਅੱਛਾ, ਬਲੈਕ ਆਊਟ ਨੂੰ ਲੈ ਕੇ ਸਰ ਜਿਹੜਾ ਅੱਜ ਰੱਖਿਆ ਗਿਆ ਹੈਗਾ, ਉਸ ਚੀਜ਼ ਨੂੰ ਲੈ ਕੇ?
ਬਲੈਕ ਆਊਟ ਇੱਕ ਬਹੁਤ ਇੰਪੋਰਟੈਂਟ ਚੀਜ਼ ਹੈ ਸੇਫਟੀ ਵਾਸਤੇ। ਜੇ ਸਪੋਜ਼ ਆਪਾਂ ਐਨੀਮੀ ਦੇ ਏਅਰਕ੍ਰਾਫਟ ਆਉਂਦੇ ਨੇ, ਉਹਨਾਂ ਨੂੰ ਲੱਭਣਾ, ਲਾਈਟ ਇੱਕ ਬਹੁਤ ਛੋਟੀ ਜਿਹੀ ਵੀ ਲਾਈਟ ਹੋ ਰਾਤ ਦੇ ਟਾਈਮ ਨਾ ਬਹੁਤ ਦੂਰ ਤੱਕ ਦਿਖਦੀ ਹੈ। ਤੇ ਦੇਖਿਆ ਬਲੈਕ ਆਊਟ ਨਾਲ ਉਹਨਾਂ ਨੂੰ ਪਤਾ ਨਹੀਂ ਲੱਗੇਗਾ ਸ਼ਹਿਰ ਕਿੱਥੇ, ਪਿੰਡ ਕਿੱਥੇ, ਖਾਲੀ ਜ਼ਮੀਨ ਕਿੱਥੇ। ਤੇ ਉਸ ਵਾਸਤੇ ਸਟ੍ਰਿਕਟ ਬਲੈਕ ਆਊਟ ਕਰਨਾ ਬਹੁਤ ਜ਼ਰੂਰੀ ਸੀ।
ਸਰ, ਮੇਰਾ ਲਾਸਟ ਸਵਾਲ ਰਹੂਗਾ ਕਰਨਲ ਸਾਹਿਬ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ ਲੋਕ ਇਸ ਟਾਈਮ ਟੈਨਸ਼ਨ ਦੇ ਵਿੱਚ ਨੇ, ਭਾਵੁਕ ਹੋਏ ਨੇ?
ਲੋਕਾਂ ਪੈਨਿਕ, ਬਿਲਕੁਲ ਪੈਨਿਕ ਨਾ ਕਰਨ, ਸਭ ਕੁਝ ਠੀਕ ਹੈ, ਸ਼ਾਂਤੀ ਰੱਖਣ, ਘਬਰਾਉਣ ਨਾ ਬਿਲਕੁਲ, ਤੇ ਜੋ ਵੀ ਹੈ ਐਡਮਿਨਿਸਟ੍ਰੇਸ਼ਨ ਪੂਰਾ ਧਿਆਨ ਰੱਖ ਰਿਹਾ, ਸਭ ਕੁਝ ਠੀਕ ਹੋਏਗਾ। ਅਸੀਂ ਬੈਠੇ ਹਾਂ, ਸਾਡੇ ਹੁੰਦੇ ਟੈਨਸ਼ਨ ਦੀ ਲੋੜ ਨਹੀਂ।
ਜੀ, ਬਹੁਤ ਬਹੁਤ ਧੰਨਵਾਦ। ਤਾਂ ਬਿਲਕੁਲ ਇਹ ਸਨ ਸਾਡੇ ਨਾਲ ਕਰਨਲ ਸਾਹਿਬ, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿਸੇ ਵੀ ਤਰ੍ਹਾਂ ਦੀ ਘਬਰਾਉਣ ਦੀ ਜਿਹੜੀ ਆ ਉਹ ਲੋੜ ਨਹੀਂ ਹੈ। ਤਾਂ ਬਿਲਕੁਲ ਤਸਵੀਰ ਜਿਹੜੀ ਹੈ ਤੁਹਾਡੇ ਸਾਹਮਣੇ ਹੈ। ਇੱਕ ਪਾਸੇ ਜਿਹੜਾ ਹੈਗਾ ਡਰੋਨ ਪਕੜਿਆ ਹੋਇਆ ਔਰ ਦੂਸਰੇ ਪਾਸੇ ਪ੍ਰਸ਼ਾਸਨ ਹੈ, ਇੱਕ ਪਾਸੇ ਮੈਡੀਕਲ ਦੀਆਂ ਜਿਹੜੀਆਂ ਟੀਮਾਂ ਨੇ ਉਹ ਨੇ, ਇੱਕ ਪਾਸੇ ਆਰਮੀ ਹੈ, ਐਨਸੀਸੀ ਹੈ। ਤਾਂ ਹਰ ਚੀਜ਼ ਨੂੰ ਲੈ ਕੇ ਦੇਖਿਆ ਜਾ ਰਿਹਾ ਹੈਗਾ ਕਿ ਕੱਲ੍ਹ ਨੂੰ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਨਜਿੱਠਣ ਦੇ ਲਈ ਕਿਸ ਤਰੀਕੇ ਦੇ ਨਾਲ ਕੀਤਾ ਜਾ ਸਕਦਾ। ਤਾਂ ਤੁਸੀਂ ਆਹ ਦੇਖ ਸਕਦੇ ਹੋ, ਇੱਧਰਲੇ ਪਾਸੇ ਫੇਰ ਇੱਕ ਸਟ੍ਰੈਚਰ ਬਣਾਇਆ ਹੋਇਆ ਔਰ ਨਾਲ ਆਕਸੀਜਨ ਹੈ, ਫਸਟ ਏਡ ਜਿਹੜਾ ਹੈਗਾ ਉਹਦਾ ਨਾਲ ਬਾਕਸ ਹੈਗਾ। ਔਰ ਲਗਾਤਾਰ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਪੈਨਿਕ ਹੋਣ ਦੀ ਲੋੜ ਨਹੀਂ ਹੈ। ਔਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਅਗਰ ਜੇ ਕੋਈ ਕੱਲ੍ਹ ਨੂੰ ਅਣਸੁਖਾਵੀਂ ਘਟਨਾ ਵਾਪਰਦੀ ਹੈ ਜਾਂ ਤਾਂ ਉਸ ਚੀਜ਼ ਨੂੰ ਲੈ ਕੇ ਘਬਰਾਉਣ ਦੀ ਲੋੜ ਨਹੀਂ ਹੈ। ਤਾਂ ਇੱਕ ਪਾਸੇ ਜਿਵੇਂ ਸਾਇਰਨ, ਤਾਂ ਦੂਸਰੇ ਪਾਸੇ ਜਿਹੜਾ ਹੈਗਾ ਐਂਬੂਲੈਂਸ ਹੋ ਗਈ, ਤਾਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹੋਣ, ਤਾਂ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਜਿਹੜਾ ਇਸ ਚੀਜ਼ ਨੂੰ ਲੈ ਕੇ ਧਿਆਨ ਦਿੱਤਾ ਜਾ ਰਿਹਾ ਹੈਗਾ ਕਿ ਲੋਕਾਂ ਨੂੰ ਪੈਨਿਕ ਹੋਣ ਦੀ ਲੋੜ ਨਹੀਂ ਹੈ। ਤਾਂ ਪੂਰਾ ਇੱਕ ਪਾਸੇ ਫਾਇਰ ਬ੍ਰਿਗੇਡ, ਐਂਬੂਲੈਂਸ ਔਰ ਦੂਸਰੇ ਪਾਸੇ ਸਿਖਲਾਈ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਜ਼ਰੂਰ ਡੀਸੀ ਪਟਿਆਲਾ ਵੀ ਉਰੇ ਪਹੁੰਚੇ ਹੋਏ ਆ, ਪੁਲਿਸ ਪ੍ਰਸ਼ਾਸਨ ਪਹੁੰਚਿਆ ਹੋਇਆ, ਆਰਮੀ ਪਹੁੰਚੀ ਹੋਈ ਹੈ। ਤਾਂ ਬਿਲਕੁਲ ਜਿਸ ਤਰੀਕੇ ਦੇ ਨਾਲ ਡੀਸੀ ਪਟਿਆਲਾ ਵੀ ਜਿਹੜੇ ਆ ਬੱਚਿਆਂ ਦੇ ਨਾਲ ਗੱਲਬਾਤ ਕਰਦੇ ਨਜ਼ਰ ਆਏ। ਸਾਡੇ ਨਾਲ ਰੈੱਡ ਕਰਾਸ ਤੋਂ ਵੀ ਮੈਡਮ ਸਾਡੇ ਨਾਲ ਨੇ। ਮੈਡਮ, ਕੀ ਨਾਮ ਹੈ ਜੀ?
ਮੈਂ ਜੀ Parminder Kaur Manchanda, Indian Red Cross Society Punjab State Branch Chandigarh ਦੀ ਮੈਂ EMPLOYEES ਹਾਂ। ਸੋ ਸਾਡੇ ਜਿਹੜਾ ਹੈ ਕੱਲ੍ਹ 8 ਮਈ ਨੂੰ ਵਰਲਡ ਰੈੱਡ ਕਰਾਸ ਡੇ ਹੈ। ਹੈਨਰੀ ਡਿਊਨਾ ਜੀ, ਜਿਨ੍ਹਾਂ ਨੇ ਕਿ ਸੰਨ 1853 ਦੇ ਵਿੱਚ ਜਿਹੜੀ ਲੜਾਈ ਲੱਗੀ ਸੀ, ਉਹਦੇ ਵਿੱਚ 22,000 ਸੈਨਿਕਾਂ ਨੂੰ ਬਚਾਇਆ ਸੀਗਾ ਅਤੇ ਰੈੱਡ ਕਰਾਸ ਦੀ ਇੱਕ ਨੀਂਹ ਰੱਖੀ ਸੀਗੀ ਤੇ ਸਵਿਟਜ਼ਰਲੈਂਡ ਦੇ ਵਿੱਚ ਸਵਿਟਜ਼ਰਲੈਂਡ ਦੇ ਝੰਡੇ ਨੂੰ ਉਲਟਾ ਕਰਕੇ ਉਹਦੇ ਉੱਤੇ ਰੈੱਡ ਕਰਾਸ ਨੂੰ ਮੈਂਸ਼ਨ ਕੀਤਾ ਗਿਆ ਸੀ।
ਕਿਸ ਤਰ੍ਹਾਂ ਦੀ ਤਿਆਰੀ ਜਿਹੜੀ ਹੈ ਕਰਵਾਈ ਜਾ ਰਹੀ ਹੈ?
ਅੱਜ ਜਿਹੜੀ ਸਾਡਾ ਇਸ 1 ਵੀਕ ਤੋਂ ਅਸੀਂ ਜਿਹੜੇ ਸਕੂਲਾਂ ਵਿੱਚ, ਕਾਲਜਾਂ ਵਿੱਚ ਜਾ ਕੇ ਹਰ ਇੱਕ ਸਟੂਡੈਂਟ ਨੂੰ ਕਿ ਕਿਵੇਂ ਤੁਸੀਂ ਸੇਫ ਸਾਈਡ ਕਰਨੀ ਹੈ, ਘਰਾਂ ਦੇ ਵਿੱਚ ਕਿਵੇਂ ਤੁਸੀਂ ਬਚਣਾ ਹੈ, ਸਾਈਡ ਤੇ ਕਿਵੇਂ ਕਾਰਨਰ ਤੇ ਖੜਾ ਹੋਣਾ ਹੈ, ਕਿਹੜੀ ਪੋਜੀਸ਼ਨ ਦੇ ਵਿੱਚ ਖੜਾ ਹੋਣਾ ਹੈ, ਕਿਵੇਂ ਇਸ ਤੋਂ ਬਚਣਾ ਹੈ, ਜ਼ਖਮੀਆਂ ਦੀ ਕਿਵੇਂ ਸੰਭਾਲ ਕਰਨੀ ਹੈ, ਬੈਂਡੇਡ ਕਿਵੇਂ ਕਰਨੀ ਆ ਤੇ ਉਹਨੂੰ ਚੱਕ ਕੇ ਕਿਹੜੀ ਪੋਜੀਸ਼ਨ ਵਿੱਚ ਲੈ ਕੇ ਜਾਣਾ, ਕਿਹੜੀ ਪੋਜੀਸ਼ਨ ਦੇ ਵਿੱਚ ਬਿਠਾਉਣਾ ਹੈ ਤੇ ਕਿੱਦਾਂ ਤੁਸੀਂ ਉਹਨਾਂ ਜ਼ਖਮੀਆਂ ਦੀ ਸੰਭਾਲ ਕਰਨੀ ਆ। ਸੋ ਕਿਹੜੇ ਕਿਹੜੇ ਸਮਾਨ ਸਾਨੇ ਪ੍ਰਪੇਅਰ ਕਰਨਾ ਹੈ, ਕੀ ਕੀ ਕਿੱਟ ਅਸੀਂ ਨੇ ਤਿਆਰ ਕਰਨੀਆਂ ਨੇ, ਉਹ ਸਾਰਾ ਅਸੀਂ ਸਕੂਲਾਂ ਕਾਲਜਾਂ ਵਿੱਚ ਜਾ ਰਹੇ ਹਾਂ ਤਾਂ ਜੋ ਬੱਚੇ ਡਰਨ ਨਾ, ਇਸ ਚੀਜ਼ ਨੂੰ ਪ੍ਰਪੇਅਰ ਹੋ ਸਕਣ ਤੇ ਆਉਣ ਵਾਲੇ ਸਮੇਂ ਨੂੰ ਬਹੁਤ ਹੀ ਪਹਿਲ ਕਦਮੀ ਨਾਲ ਸੰਭਾਲ ਸਕੀਏ ਅਤੇ ਹੋਣ ਵਾਲੇ ਨੁਕਸਾਨ ਨੂੰ ਕੁਛ ਨਾ ਕੁਛ ਠੱਲ ਪਾ ਸਕੀਏ। ਸੋ ਇਹ ਸਾਡੇ ਰੈੱਡ ਕਰਾਸ ਵੱਲੋਂ ਪੂਰੀ ਤਿਆਰੀ ਆ। ਆਪਣੇ ਵੱਲੋਂ ਵਲੰਟੀਅਰ ਤਿਆਰ ਕੀਤੇ ਜਾ ਰਹੇ ਨੇ ਤੇ ਵੱਧ ਤੋਂ ਵੱਧ ਫਸਟ ਏਡ ਦੀਆਂ ਟ੍ਰੇਨਿੰਗ ਦਿੱਤੀਆਂ ਜਾ ਰਹੀਆਂ ਨੇ ਤੇ ਉਹ ਇਹਦੇ ਲਈ ਸਾਰੀਆਂ ਟੀਮਾਂ ਸਾਡੇ ਵੱਲੋਂ ਤਿਆਰ ਕੀਤੀਆਂ ਜਾ ਰਹੀਆਂ ਹਨ ਤਾਂ ਜੋ ਅਸੀਂ ਜ਼ਖਮੀਆਂ ਦੀ ਚੰਗੀ ਪ੍ਰੋਪਰ ਤਰੀਕੇ ਨਾਲ ਸੰਭਾਲ ਕਰ ਸਕੀਏ ਅਤੇ ਉਹਨਾਂ ਦੀਆਂ ਕੀਮਤੀ ਜਾਨਾਂ ਬਚਾ ਸਕੀਏ।
ਬਹੁਤ ਬਹੁਤ ਧੰਨਵਾਦ। ਤਾਂ ਬਿਲਕੁਲ ਇਹ ਸਨ ਸਾਡੇ ਨਾਲ ਰੈੱਡ ਕਰਾਸ ਤੋਂ ਮੈਡਮ, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਜਿਹੜੀ ਫਸਟ ਏਡ ਦੀ ਹੈ ਉਹ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਘਬਰਾਉਣ ਦੀ ਲੋੜ ਨਹੀਂ ਹੈ, ਪੈਨਿਕ ਹੋਣ ਦੀ ਲੋੜ ਨਹੀਂ ਹੈ। ਤਾਂ ਜ਼ਰੂਰ ਤੁਸੀਂ ਦੇਖ ਸਕਦੇ ਹੋ, ਜ਼ਰੂਰ ਇਹ ਆਰਮੀ ਦੇ ਜਵਾਨ ਨੇ ਔਰ ਦੂਸਰੇ ਪਾਸੇ ਇੱਕ ਫਸਟ ਏਡ ਦਾ ਬਾਕਸ ਬਣਾਇਆ ਹੋਇਆ, ਆਕਸੀਜਨ ਸਿਲੰਡਰ ਹੈ, ਨਾਲ ਹੀ ਸਟ੍ਰੈਚਰ ਪਿਆ। ਅਗਰ ਕੋਈ ਕੱਲ੍ਹ ਨੂੰ ਕੋਈ ਵਾਰਦਾਤ ਹੁੰਦੀ ਹੈ ਜਾਂ ਕੋਈ ਲੜਾਈ ਜਿਸ ਤਰੀਕੇ ਦੇ ਨਾਲ ਲਗਾਤਾਰ ਚੱਲ ਰਹੀ ਹੈ, ਗੋਲਾਬਾਰੀ, ਤਾਂ ਕੋਈ ਅਣਸੁਖਾਵੀਂ ਘਟਨਾ ਹੁੰਦੀ ਹੈ, ਤਾਂ ਇਸ ਚੀਜ਼ ਨੂੰ ਲੈ ਕੇ ਟ੍ਰੇਨਿੰਗ ਜਿਹੜੀ ਹੈ, ਵੱਖ-ਵੱਖ ਸਾਇਰਨ ਜਿਹੜੇ ਆ ਉਹ ਵਜਾਏ ਗਏ, ਉਸ ਤੋਂ ਬਾਅਦ ਐਂਬੂਲੈਂਸ ਤੱਕ ਕਿਸ ਤਰੀਕੇ ਨਾਲ ਪਹੁੰਚਾਉਣਾ ਹੈ, ਲੇਟ ਕੇ ਆਪਣੀ ਜਾਨ ਜਿਹੜੀ ਹੈ ਉਹ ਬਚਾਈ ਜਾ ਸਕਦੀ ਹੈ। ਅਗਰ ਕੱਲ੍ਹ ਨੂੰ ਕੋਈ ਹਵਾਈ ਜਿਹੜੀ ਜਹਾਜ਼ ਦੇ ਰਾਹੀਂ ਕੋਈ ਹੁੰਦੀ ਹੈਗੀ ਹੈ, ਫਾਇਰਿੰਗ ਹੁੰਦੀ ਹੈ ਤੇ ਜਿਸ ਤਰੀਕੇ ਦੇ ਨਾਲ ਜਾਂ ਕੋਈ ਬੰਬ ਗਿਰਦਾ ਹੈਗਾ ਜਾਂ ਹੋਰ ਹੈ, ਤਾਂ ਇਸ ਚੀਜ਼ ਦੀਆਂ ਵੱਖ-ਵੱਖ ਘਟਨਾਵਾਂ ਤੋਂ ਨਜਿੱਠਣ ਦੇ ਲਈ ਜਿਹੜਾ ਹੈ ਇਸ ਤਰੀਕੇ ਦੇ ਉਪਰਾਲੇ ਜਿਹੜੇ ਆ ਜ਼ਰੂਰ ਕੀਤੇ ਜਾ ਰਹੇ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ।